ਮੰਨਿਆ ਜਾਂਦਾ ਹੈ ਕਿ ਜੱਟ ਮਹਾਭਾਰਤ ਯੁੱਧ ਸਮੇਂ ਹੀ ਭਾਰਤ ਵਿੱਚ ਆ ਗਏ ਸਨ ਅਤੇ ਕਈ ਜੱਟ ਗੋਤਾਂ ਨੇ ਮਹਾਭਾਰਤ ਦੇ ਯੁੱਧ ਵਿੱਚ ਵੀ ਹਿੱਸਾ ਲਿਆ। ਪਿਸ਼ਾਵਰ ਦੇ ਨੇੜੇ ਜੌਹਲ ਕਿਲ੍ਹਾ ਹੋਇਆ ਕਰਦਾ ਸੀ, ਜੋ ਕਿ ਬਹੁਤ ਮਜ਼ਬੂਤ ਸੀ। ਅਮੀਰ ਤੈਮੂਰ ਨੇ ਤੇਰਾਂ ਸੌ ਅਠਾਨਵੇਂ ਈਸਵੀ ਵਿੱਚ ਜੈਸਲਮੇਰ ਅਤੇ ਭਟਨੇਰ ਨੂੰ ਤਬਾਹ ਕਰ ਦਿੱਤਾ ਤਾਂ ਜੌਹਲ ਜੱਟ ਆਪਣੇ ਭੱਟੀ ਭਾਈਚਾਰੇ ਕੋਲ ਲੁਧਿਆਣੇ ਆ ਕੇ ਵਸ ਗਏ। ਅੱਜ ਆਪਾਂ ਜਿਸ ਗੋਤ ਦੇ ਇਤਿਹਾਸ ਦੀ ਗੱਲ ਕਰਾਂਗੇ, ਉਹ ਹੈ ਜੌਹਲ ਗੋਤ। ਜੱਟ, ਅਹੀਰ ਅਤੇ ਗੁੱਜਰ, ਇਹ ਤਿੰਨ ਜਾਤੀਆਂ ਮੱਧ ਏਸ਼ੀਆ ਦੇ ਸੁਕਰਤਾਨ ਤੋਂ ਵੱਖ-ਵੱਖ ਸਮਿਆਂ ਤੇ ਭਾਰਤ ਆਈਆਂ। ਮੰਨਿਆ ਜਾਂਦਾ ਹੈ ਕਿ ਜੱਟ ਮਹਾਭਾਰਤ ਯੁੱਧ ਸਮੇਂ ਹੀ ਭਾਰਤ ਵਿੱਚ ਆ ਗਏ ਸਨ ਅਤੇ ਕਈ ਜੱਟ ਗੋਤਾਂ ਨੇ ਮਹਾਭਾਰਤ ਦੇ ਯੁੱਧ ਵਿੱਚ ਵੀ ਹਿੱਸਾ ਲਿਆ। ਜੌਹਲ ਵੀ ਇਹਨਾਂ ਜੱਟ ਗੋਤਾਂ ਵਿੱਚੋਂ ਇੱਕ ਹੈ। ਜੌਹਲ ਯਾਦੂਵੰਸ਼ੀ ਹਨ। ਜੌਹਲਾਂ ਦੇ ਵਡੇਰੇ ਰਾਜਾ ਗੱਜ ਨੇ ਪੰਜਵੀਂ ਸਦੀ ਈਸਵੀ ਵਿੱਚ ਗਜਨੀ ਸ਼ਹਿਰ ਦੀ ਨੀਂਹ ਰੱਖੀ ਸੀ। ਅਫਗਾਨਿਸਤਾਨ ਦੇ ਇਸ ਇਲਾਕੇ ਵਿੱਚ ਜੌਹਲਾਂ ਦਾ ਅੱਠ ਸੌ ਇਕਹੱਤਰ ਈਸਵੀ ਤੱਕ ਰਾਜ ਰਿਹਾ, ਪਰ ਆਖਿਰਕਾਰ ਮੁਗਲਾਂ ਦੇ ਹਮਲਿਆਂ ਤੋਂ ਤੰਗ ਆ ਕੇ ਇਹ ਕਸ਼ਮੀਰ, ਪੰਜਾਬ ਅਤੇ ਰਾਜਸਥਾਨ ਆ ਵਸੇ। ਯਾਦੂਵੰਸ਼ੀ ਸਲਵਾਨ ਗਜਨੀ ਛੱਡ ਕੇ ਆਪਣੇ ਪੂਰੇ ਭਾਈਚਾਰੇ ਨੂੰ ਨਾਲ ਲੈ ਕੇ ਭਾਰਤ ਵਿੱਚ ਆ ਵਸਿਆ। ਇਸ ਦੇ ਪੰਦਰਾਂ ਪੁੱਤਰ ਸਨ। ਇਸ ਦੀ ਵੰਸ਼ ਵਿੱਚੋਂ ਕਈ ਨਵੇਂ ਗੋਤ ਪੈਦਾ ਹੋਏ। ਭੱਟੀ ਵੀ ਇਸ ਦੀ ਵੰਸ਼ ਵਿੱਚੋਂ ਹੀ ਹਨ। ਬਾਰ੍ਹਵੀਂ ਸਦੀ ਵਿੱਚ ਕੁਝ ਭੱਟੀ ਰਾਜ ਹਾਸਲ ਕਰਕੇ ਰਾਜਪੂਤ ਬਣ ਗਏ ਅਤੇ ਕੁਝ ਜੱਟਾਂ ਵਿੱਚ ਸ਼ਾਮਿਲ ਹੋ ਗਏ। ਪਿਸ਼ਾਵਰ ਦੇ ਨੇੜੇ ਜੌਹਲ ਕਿਲ੍ਹਾ ਹੋਇਆ ਕਰਦਾ ਸੀ, ਜੋ ਕਿ ਬਹੁਤ ਮਜ਼ਬੂਤ ਸੀ। ਜੌਹਲ ਜੱਟਾਂ ਨੇ ਬਹੁਤ ਸਮੇਂ ਤੱਕ ਅਰਬਾਂ ਨੂੰ ਖੈਬਰ ਦਰੇ ਰਾਹੀਂ ਭਾਰਤ ਵਿੱਚ ਦਾਖਲ ਹੋਣ ਤੋਂ ਰੋਕੀ ਰੱਖਿਆ। ਜੌਹਲਾਂ ਦਾ ਬਹੁਤ ਦਬਦਬਾ ਹੋਇਆ ਕਰਦਾ ਸੀ। ਅਰਬ ਜੌਹਲਾਂ ਤੋਂ ਡਰਿਆ ਕਰਦੇ ਸੀ, ਪਰ ਆਖਿਰਕਾਰ ਜੌਹਲਾਂ ਨੂੰ ਵੀ ਗਜਨੀ ਅਤੇ ਕਾਬਲ ਛੱਡ ਕੇ ਭਾਰਤ ਆਉਣਾ ਪਿਆ। ਜੌਹਲ ਰਾਜਸਥਾਨ ਦੇ ਭਟਨੇਰ ਵਿੱਚ ਆ ਕੇ ਰਹਿਣ ਲੱਗ ਪਏ। ਜੌਹਲ ਭੱਟੀਆਂ ਨੂੰ ਵੀ ਆਪਣੇ ਭਾਈਚਾਰੇ ਵਿੱਚੋਂ ਹੀ ਸਮਝਦੇ ਹਨ। ਕਈ ਮਹਾਨ ਇਤਿਹਾਸਕਾਰਾਂ ਨੇ ਰਾਜਸਥਾਨ ਦੇ ਭੱਟੀਆਂ ਦਾ ਪਿਛੋਕੜ ਗਜਨੀ ਹੀ ਦੱਸਿਆ ਹੈ। ਜਦੋਂ ਅਮੀਰ ਤੈਮੂਰ ਨੇ ਤੇਰਾਂ ਸੌ ਅਠਾਨਵੇਂ ਈਸਵੀ ਵਿੱਚ ਜੈਸਲਮੇਰ ਅਤੇ ਭਟਨੇਰ ਨੂੰ ਤਬਾਹ ਕਰ ਦਿੱਤਾ ਤਾਂ ਜੌਹਲ ਜੱਟ ਆਪਣੇ ਭੱਟੀ ਭਾਈਚਾਰੇ ਕੋਲ ਲੁਧਿਆਣੇ ਆ ਕੇ ਵਸ ਗਏ। ਲੁਧਿਆਣੇ ਇਲਾਕੇ ਵਿੱਚ ਨਵਾਂ ਜੌਹਲਾਂ ਪਿੰਡ ਆਬਾਦ ਕੀਤਾ। ਕੁਝ ਜੌਹਲ ਮੋਗੇ ਅਤੇ ਜੀਰੇ ਵਿੱਚ ਚਲੇ ਗਏ, ਪਰ ਮੋਗੇ ਦੇ ਗਿੱਲ ਜੱਟਾਂ ਨੇ ਜੌਹਲਾਂ ਦੇ ਪੈਰ ਨਾ ਲੱਗਣ ਦਿੱਤੇ ਤਾਂ ਜੌਹਲ ਤੰਗ ਆ ਕੇ ਮਾਝੇ ਵਿੱਚ ਚਲੇ ਗਏ। ਮਾਝੇ ਵਿੱਚ ਜੌਹਲਾਂ ਦਾ ਪ੍ਰਸਿੱਧ ਪਿੰਡ ਵਡਾਲਾ ਜੌਹਲ ਹੈ। ਗੁਰਦਾਸਪੁਰ ਦੇ ਬਟਾਲੇ ਵਿੱਚ ਵੀ ਕਾਫੀ ਜੌਹਲ ਹਨ। ਸਭ ਤੋਂ ਵੱਧ ਜੌਹਲ ਜੱਟ ਦੁਆਬੇ ਵਿੱਚ ਹਨ। ਦੁਆਬੇ ਵਿੱਚ ਜੌਹਲ ਤੇ ਜੰਡਿਆਲਾ ਦੋਵੇਂ ਜੌਹਲਾਂ ਦੇ ਕਾਫੀ ਪ੍ਰਸਿੱਧ ਪਿੰਡ ਹਨ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਦਰਬਾਰਾ ਸਿੰਘ ਵੀ ਜੌਹਲ ਜੱਟ ਹੀ ਸਨ। ਜੌਹਲ ਜੱਟ ਸੂਰਬੀਰ, ਸਿਆਣੇ ਅਤੇ ਮਿਹਨਤੀ ਹੁੰਦੇ ਹਨ। ਦੁਆਬੇ ਵਿੱਚ ਬਹੁਤੇ ਜੌਹਲ ਕੈਨੇਡਾ ਅਤੇ ਅਮਰੀਕਾ ਚਲੇ ਗਏ ਅਤੇ ਬਹੁਤ ਤਰੱਕੀ ਵੀ ਕੀਤੀ। ਪੰਜਾਬ ਵਿੱਚ ਜੌਹਲ ਇੱਕ ਛੋਟਾ ਤੇ ਬਹੁਤ ਹੀ ਪ੍ਰਭਾਵਸ਼ਾਲੀ ਗੋਤ ਹੈ। ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਇੱਕ ਲਾਈਕ ਕਰੋ ਤੇ ਆਪਣਾ ਗੋਤ ਕਮੈਂਟ ਸੈਕਸ਼ਨ ਵਿੱਚ ਲਿਖੋ ਤਾਂ ਕਿ ਅਸੀਂ ਉਸ ਤੇ ਵੀਡੀਓ ਬਣਾਈਏ। ਧੰਨਵਾਦ।